ਵਕਤ ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹ ਜੇਤੂ ਕਰਾਰ ਦਿੱਤੇ ਜਾ ਰਹੇ ਨੇ। ਦੇਖ ਸਕਦੇ ਹੋ ਕੈਂਡੀਡੇਟ ਜੋ ਇੱਥੇ ਪਹੁੰਚੇ ਹੋਏ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਤਾਂ ਬੀਬੀ ਜੀ, ਤੁਸੀਂ ਇੱਥੇ ਆਏ ਹੋ।
ਪਿੰਡਾਂ 'ਚੋਂ ਵੋਟ ਪਏਗੀ?
ਪੈ ਗਈ, ਗਿਣਤੀ ਹੋ ਰਹੀ ਹੈ ਜੇ।
ਮੈਮ, ਕਿਹੜੇ ਸ਼ਹਿਰ ਖੁੱਲ ਰਿਹਾ, ਕਿਹੜੇ ਕਿਹੜੇ ਏਰੀਆ ਦੀ VOTING ਹੋ ਰਹੀ ਹੈ, ਕਾਊਂਟਿੰਗ ਹੋ ਰਹੀ ਹੈ?
ਤੁਹਾਡੇ ਸਾਹਮਣੇ ਸਾਰਾ ਕੁਝ ਤੁਹਾਡੇ ਸਾਹਮਣੇ। ਪਰ ਪਹਿਲੇ ਤਿੰਨ ਰਾਉਂਡਾਂ ਦੇ ਵਿੱਚ ਅੱਗੇ ਗਏ ਜੀ ਤੁਸੀਂ।
ਹਾਂਜੀ, ਕੋਈ ਨਹੀਂ, ਅਜੇ ਰਹਿੰਦੇ ਰਾਉਂਡ।
ਖਾਣਾ ਖਾ ਕੇ
ਦੇਖ ਸਕਦੇ ਹੋ ਜੋ ਕੈਂਡੀਡੇਟ ਹੈਗੇ ਨੇ, ਉਹ ਇੱਥੇ ਪਹੁੰਚੇ ਨੇ ਜਤਿੰਦਰ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਮੈਮ, ਤੁਸੀਂ ਕਿਵੇਂ ਵੇਖਦੇ ਹੋ, ਅੱਜ ਇੱਥੇ ਆਏ ਹੋ, ਕੀ ਲੱਗਦਾ ਜਿੱਤ ਹੋਊਗੀ?
ਬਿਲਕੁਲ ਜੀ।
ਜੀ, ਬਿਲਕੁਲ ਹੋਏਗੀ। ਗਿਣਤੀ ਹੋ ਰਹੀ ਹੈ ਅੰਦਰ, ਬਿਲਕੁਲ ਹੋਏਗੀ।
ਤਾਂ ਜਿਵੇਂ ਤੁਸੀਂ ਦੇਖਿਆ ਕਿ ਕੈਂਡੀਡੇਟ ਦਾ ਕਹਿਣਾ ਕਿ ਬਿਲਕੁਲ ਜਿੱਤ ਹੋਏਗੀ। ਜੀ ਜਤਿੰਦਰ, ਬਿਲਕੁਲ ਹਾਲੇ ਬੋਲਣ ਤੋਂ ਮਨਾਹੀ ਕੀਤੀ ਜਾ ਰਹੀ ਹੈ, ਲੇਕਿਨ ਜਿੱਤ ਦਾ ਐਲਾਨ ਉਹਨਾਂ ਵੱਲੋਂ ਵੀ ਕੀਤਾ ਜਾ ਰਿਹਾ ਕਿ ਜਿੱਤ ਜਿਹੜੀ ਆ ਜ਼ਰੂਰ ਹੋਏਗੀ, ਹਾਲੇ ਗਿਣਤੀ ਹੋ ਰਹੀ ਆ। ਤਾਂ ਇਹ ਇੱਕ ਵੱਡੀ ਅਪਡੇਟ ਹੈਗੀ ਆ ਕਿ ਅਕਾਲੀ ਦਲ ਦੇ ਕੈਂਡੀਡੇਟ
ਅਕਸ਼ੇ, ਲੱਗ ਰਿਹਾ ਨਾ, ਮੈਨੂੰ ਲੱਗਦਾ ਵੀ ਸ਼ਕਲ ਤੋਂ ਹਾਲਾਂਕਿ ਮੈਡਮ ਦਾ ਜਿਹੜਾ ਵਤੀਰਾ ਹੈ ਜਾਂ ਮੈਡਮ ਦਾ ਸੁਭਾਅ ਹੈ, ਉਹ ਇਦਾਂ ਦਾ ਹੀ ਆ ਵੀ ਉਹ ਠੀਕ ਹੈ, ਨੀਵੀਂ ਪਾ ਕੇ ਨਿਕਲ ਜਾਂਦੇ ਨੇ, ਪਰ ਲੱਗ ਰਿਹਾ ਵੀ ਇੰਨੇ ਡਾਵਾਂਡੋਲ ਨਹੀਂ ਹੈਗੇ। ਨਹੀਂ ਤਾਂ ਜਦੋਂ ਬੰਦਾ ਥੱਲੇ ਜਾਂਦਾ ਨਾ, 55 5000 ਦੀ ਲੀਡ ਕੋਈ ਲੈ ਜਾਵੇ ਤਾਂ ਬੰਦੇ ਨੂੰ ਸ਼ਿਕਨ ਆ ਜਾਂਦੀ ਵੀ ਯਾਰ ਇਹ ਹੁਣ ਨਹੀਂ ਲੀਡ ਲੜਨੀ। ਮੈਨੂੰ ਲੱਗਦਾ ਵੀ ਅਕਾਲੀ ਦਲ ਖੁਸ਼ ਹੈ, ਉਹਨਾਂ ਨੂੰ ਲੱਗਦਾ ਵੀ ਅਸੀਂ ਠੀਕ ਹੈ, ਅਸੀਂ ਰਿਵਾਈਵਲ ਤੇ ਆ, ਇੰਨੀਆਂ ਵੋਟਾਂ ਵੀ ਲੈਣੀਆਂ ਬੜੇ ਲੰਬੇ ਸਮੇਂ ਤੋਂ ਬਾਅਦ, ਇਹ ਬਿਲਕੁਲ ਠੀਕ ਜਿਹਾ ਲੱਗ ਰਿਹਾ। ਰੋਟੀ ਖਾਣ ਗਏ ਨੇ, ਫਿਰ ਆ ਜਾਣਗੇ ਤੇ ਦੇਖਦੇ ਕੀ ਕਹਿੰਦੇ ਨੇ।
ਜੀ ਬਿਲਕੁਲ ਜਤਿੰਦਰ, ਇਹ ਖਾਸੀਅਤ ਤਾਂ ਮੈਂ ਪੂਰੇ ਅਕਾਲੀ ਦਲ ਦੀ ਆਖੂੰਗਾ। ਜੇਕਰ ਹਾਰ ਵੀ ਹੁੰਦੀ ਹੋਵੇ ਤਾਂ ਅਕਾਲੀ ਦਲ ਦਾ ਇੱਕੋ ਨਾਅਰਾ ਹੈ ਕਿ ਪੰਥ ਚੜ੍ਹਦੀ ਕਲਾ 'ਚ ਹੈ, ਅਸੀਂ ਚੜ੍ਹਦੀ ਕਲਾ 'ਚ ਹੈਗੇ ਆ। ਤਾਂ ਇਸ ਵਕਤ ਟੱਕਰ ਜਿਹੜੀ ਆ, ਬਰਾਬਰ ਦੀ ਟੱਕਰ ਜੋ ਹੈ ਅਕਾਲੀ ਦਲ ਦੇ ਰਿਹਾ, ਲੇਕਿਨ ਜੋ ਬੀਬੀ ਜੀ ਇੱਥੇ ਪਹੁੰਚੇ ਸੀਗੇ ਰੰਧਾਵਾ ਜੀ, ਤਾਂ ਉਹਨਾਂ ਵੱਲੋਂ ਜ਼ਰੂਰ ਆਖਿਆ ਗਿਆ ਹੈ ਕਿ ਬਿਲਕੁਲ ਜਿੱਤ ਜਿਹੜੀ ਆ ਸਾਡੀ ਹੋਏਗੀ। ਹਾਲਾਂਕਿ 5500 ਦੇ ਕਰੀਬ ਦੀ ਜਿਹੜੀ ਆ ਲੀਡ ਹੋ ਚੁੱਕੀ ਆ, ਪਿੱਛੇ ਚੱਲ ਰਹੇ ਨੇ, ਲੇਕਿਨ ਫਿਰ ਵੀ ਹੌਸਲੇ ਬੁਲੰਦ ਹੈਗੇ ਨੇ। ਤਾਂ ਆਖਿਆ ਜ਼ਰੂਰ ਜਾ ਰਿਹਾ ਉਹਨਾਂ ਵੱਲੋਂ, ਪੂਰੇ ਕੌਨਫੀਡੈਂਸ ਦੇ ਨਾਲ ਕਿਹਾ ਜਾ ਰਿਹਾ ਕਿ ਸਾਡੀ ਜਿੱਤ ਪੱਕੀ ਆ। ਲੇਕਿਨ ਹਾਲਾਤ ਜਿਹੜੇ ਆ, ਮੈਂ ਜਿਹੜੀ ਗੱਲ ਤੇ ਆਉਂਗਾ ਜਤਿੰਦਰ ਪਹਿਲੇ ਵਾਲੀ ਤੇ ਹੀ, ਕਿਉਂਕਿ ਜੋ ਮਨਦੀਪ ਸਿੰਘ ਖਾਲਸਾ ਨੇ, ਅਗਰ ਅਕਾਲੀ ਦਲ ਇਕਜੁੱਟ ਹੁੰਦਾ, ਅਕਾਲੀ ਦਲ ਇਕੱਠਾ ਹੁੰਦਾ, ਤੇ ਅੱਜ ਹੋ ਸਕਦਾ ਸੀਗਾ ਕਿ ਅਕਾਲੀ ਦਲ ਦੀ ਜਿੱਤ ਬਿਲਕੁਲ ਸਿਖਰਾਂ ਦੇ ਉੱਤੇ ਹੁੰਦੀ।